ਸਾਰਿਆਂ ਨੂੰ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪਿਛਲੇ ਸਮੇਂ ਦੌਰਾਨ ਹਲਕੇ ਦਾਖੇ ਦੇ ਬਹੁਤ ਸਾਰੇ ਪਿੰਡਾਂ ਦੇ ਵੀ ਜਿਹੜੇ ਖੇਡ ਪਾਰਕ ਬਣਾਏ ਗਏ ਸੀਗੇ, ਇੱਕ ਵੱਖਰੀ ਤਰ੍ਹਾਂ ਦਾ ਪ੍ਰੋਜੈਕਟ ਸੀ ਜਿਹਦਾ ਬਹੁਤ ਵੱਡਾ ਫਾਇਦਾ ਸਾਡੇ ਨੌਜਵਾਨਾਂ ਨੂੰ, ਬਜ਼ੁਰਗਾਂ ਨੂੰ, ਬੱਚਿਆਂ ਨੂੰ, ਕਿਉਂਕਿ ਇੱਥੇ ਸੈਰ ਕਰਨ ਲਈ ਫੁੱਟਪਾਥ ਵੀ ਬਣੇ ਹੋਏ ਨੇ, ਗਰਾਊਂਡ ਵੀ ਬਣੇ ਹੋਏ ਨੇ, ਬਾਸਕਟਬਾਲ ਦੇ ਕੋਰਟ ਵੀ ਬਣੇ ਹੋਏ ਨੇ, ਬੈਡਮਿੰਟਨ ਕੋਰਟ ਵੀ ਬਣੇ, ਓਪਨ ਜਿਮ ਵੀ ਸਾਰੇ ਲੱਗੇ ਹੋਏ ਨੇ ਇੱਥੇ। ਸੋ ਕਹਿਣ ਦਾ ਮਤਲਬ ਵੀ ਹਰ ਤਰ੍ਹਾਂ ਦੀਆਂ ਜਿਹੜੀਆਂ ਇੱਥੇ ਐਕਟੀਵਿਟੀਜ਼ ਦੇ ਲਈ ਇਹ ਗਰਾਊਂਡ ਬਣਾਏ ਗਏ ਸੀ। ਇਹ ਬਣਦੇ ਬਾਰ-ਬਾਰ ਨਹੀਂ ਚੀਜ਼ਾਂ, ਲੇਕਿਨ ਸੰਭਾਲਣੇ ਬੜੇ ਜ਼ਰੂਰੀ ਆ। ਪਿਛਲੇ ਸਮੇਂ 'ਚ ਇਸ ਗਰਾਊਂਡ ਦੇ ਹਾਲਾਤ ਕੋਈ ਜ਼ਿਆਦਾ ਵਧੀਆ ਨਹੀਂ ਰਹੇ, ਤਾਂ ਮੇਰਾ ਖਿਆਲ ਆ ਵੀ ਘਾਹ ਇੰਨਾ ਵੱਧ ਗਿਆ ਸੀ ਕਿ ਇਹਨਾਂ ਤੋਂ ਕੰਟਰੋਲ ਨਹੀਂ ਹੋ ਰਿਹਾ ਸੀ ਪਿੰਡ ਵਾਲਿਆਂ ਤੋਂ। ਤਾਂ ਅਸੀਂ ਅੱਜ ਆਪਣੀ ਟੀਮ ਲੈ ਕੇ ਅੱਜ ਇੱਕ ਵਾਰ ਸਾਰੀਆਂ ਘੱਟੋ ਘੱਟ ਦਸ ਬਾਰਾਂ ਮਸ਼ੀਨਾਂ ਲਿਆ ਕੇ ਤੇ ਸਾਰਾ ਹੀ ਜਿਹੜਾ ਇਹਨੂੰ ਇੱਕ ਵਾਰ ਦੁਬਾਰਾ ਫੇਰ ਘਾਹ ਨੂੰ ਕੱਟ ਕੇ ਇਸ ਨੂੰ ਵਧੀਆ ਬਣਾ ਰਹੇ ਹਾਂ। ਤੇ ਉਸ ਤੋਂ ਬਾਅਦ ਫਿਰ ਜ਼ਿੰਮੇਵਾਰੀ ਆ ਪਿੰਡ ਦੀ, ਪੰਚਾਇਤ ਦੀ, ਨੌਜਵਾਨਾਂ ਦੀ, ਨਗਰ ਨਿਵਾਸੀਆਂ ਦੀ ਕਿ ਇਹ ਚੀਜ਼ਾਂ ਨੂੰ ਸੰਭਾਲਣਾ, ਤੁਸੀਂ ਸੰਭਾਲਣਾ। ਜੋ ਕਿਤੇ ਲੱਗਦਾ ਵੀ ਸਾਨੂੰ ਵੀ ਇਹਦੀ ਜ਼ਿਆਦਾ ਹਾਲਾਤ ਮਾੜੇ ਹੋ ਗਏ ਤਾਂ ਅਸੀਂ ਥੋੜੀ ਹੈਲਪ ਕਰ ਸਕਦੇ ਹਾਂ। ਜਿਵੇਂ ਇਹਨੂੰ ਅੱਜ ਅਸੀਂ ਸ਼ਾਮ ਤੱਕ ਸਾਡੀ ਸਾਰੀ ਟੀਮ ਆਈ ਹੋਈ ਆ, ਇਹ ਘੱਟੋ ਘੱਟ ਆ ਦੇਖੋ ਇਹ ਘਾਹ ਵਧਿਆ ਹੋਇਆ ਸੀ ਆ ਕਿੰਨਾ, ਤੇ ਅੱਜ ਕਾਫੀ ਮਸ਼ੀਨਾਂ ਲਿਆ ਕੇ, ਬਲੋਰ ਲਿਆ ਕੇ ਤੇ ਸਾਰੇ ਹੀ ਇਹਦੀ ਅੱਜ ਸ਼ਾਮ ਤੱਕ ਸਾਡੀ ਕੋਸ਼ਿਸ਼ ਆ ਵੀ ਇਹਨੂੰ ਪੂਰਾ ਵਧੀਆ ਗਰਾਊਂਡ ਬਣਾ ਕੇ ਜਾਵਾਂਗੇ ਐਨ। ਪਰ ਇਸ ਤੋਂ ਬਾਅਦ ਮੈਂ ਫੇਰ ਗੱਲ ਕਰਦਾ ਕਿ ਜ਼ਿੰਮੇਵਾਰੀ ਪਿੰਡ ਵਾਲਿਆਂ ਦੀ ਹੈ, ਚੀਜ਼ਾਂ ਬਾਰ-ਬਾਰ ਨਹੀਂ ਬਣਦੀਆਂ। ਇਹਨਾਂ ਦੀ ਵੱਧ ਤੋਂ ਵੱਧ ਤੁਸੀਂ ਸੰਭਾਲ ਕਰੋ ਤੇ ਇਹਨਾਂ ਦਾ ਵੱਧ ਤੋਂ ਵੱਧ ਲਾਹਾ ਲਓ। ਹੁਣ ਇੱਥੇ ਟੂਰਨਾਮੈਂਟ ਆ ਕੱਲ੍ਹ ਨੂੰ ਕ੍ਰਿਕਟ ਦਾ ਸ਼ੁਰੂ ਹੋਣਾ, ਉਸ ਤੋਂ ਪਹਿਲਾਂ ਸਾਡੀ ਮੈਨੂੰ ਨੌਜਵਾਨ ਮਿਲੇ ਪਿੰਡ ਦੇ ਆ ਕੇ ਤੇ ਉਹਨਾਂ ਨੇ ਦੱਸਿਆ ਵੀ ਹਾਲਾਤ ਬੜੇ ਮਾੜੇ ਆ, ਮਸ਼ੀਨ ਸਾਡੀ ਖਰਾਬ ਹੋ ਗਈ ਆ। ਕਿਉਂਕਿ ਜੇ ਤੁਸੀਂ ਘਾਹ ਨੂੰ ਸਮੇਂ ਸਿਰ ਕੱਟਦੇ ਜਾਓਗੇ ਤਾਂ ਉਹ ਕੱਟਣਾ ਵੀ ਸੌਖਾ ਤੇ ਮਸ਼ੀਨ ਵੀ ਖਰਾਬ ਨਹੀਂ ਹੁੰਦੀ। ਜਦੋਂ ਘਾਹ ਜ਼ਿਆਦਾ ਵੱਧ ਜਾਂਦਾ ਤਾਂ ਫਿਰ ਉਹ ਉਹ ਇੰਨਾ ਮੋਟੀਆਂ ਹੋ ਜਾਂਦੀਆਂ ਜੜ੍ਹਾਂ ਉਹਦੀਆਂ ਕਿ ਉਹ ਮਸ਼ੀਨ ਫਿਰ ਖਰਾਬ ਹੁੰਦੀ ਹੁੰਦੀ ਆ। ਸੋ ਜਿਹੜੇ ਪਿੰਡ ਸਾਡੇ ਬਹੁਤ ਸਾਰੇ ਪਿੰਡ ਨੇ ਜਿਨ੍ਹਾਂ ਦੇ ਵਿੱਚ ਬਹੁਤ ਵਧੀਆ ਸੰਭਾਲ ਹੋ ਰਹੀ ਆ, ਚਾਹੇ ਤੁਸੀਂ ਉਹਦੇ ਵਿੱਚ ਸਰਾਭਾ ਪਿੰਡ ਜਾ ਕੇ ਦੇਖ ਲਓ, ਉਹਦੇ ਵਿੱਚ ਤੁਸੀਂ ਸ਼ੇਖੂਪੁਰਾ ਪਿੰਡ ਜਾ ਕੇ ਦੇਖ ਲਓ, ਚਚਰਾੜੀ ਪਿੰਡ ਜਾ ਕੇ ਦੇਖ ਲਓ, ਇਸੇ ਤਰ੍ਹਾਂ ਕੁਲਾਰ ਪਿੰਡ ਦੀ ਕਾਫੀ ਸੰਭਾਲ ਆ, ਪੰਡੋਰੀ ਪਿੰਡ ਉਹ ਵੀ ਸਾਡੀ ਇੱਕ ਐਨ ਜੀ ਓ ਸੰਭਾਲ ਰਹੀ ਆ, ਦਾਖੇ ਦੇ ਵਿੱਚ ਵੀ ਬਹੁਤ ਵਧੀਆ ਸੰਭਾਲ ਹੋ ਰਹੀ ਆ। ਸੋ ਇਸ ਤਰ੍ਹਾਂ ਵੀ ਜਿਹੜੇ ਪਿੰਡ ਬਹੁਤ ਸਾਰੇ ਨੇ ਜਿਹੜੇ ਬੜੇ ਵਧੀਆ ਸੰਭਾਲ ਕਰ ਰਹੇ ਨੇ ਤੇ ਉੱਥੋਂ ਐਨ ਆਰ ਆਈ ਵੀ ਸਹਿਯੋਗ ਦੇ ਰਹੇ ਨੇ। ਲੇਕਿਨ ਜਿੱਥੇ ਨਹੀਂ ਕਿਤੇ ਹੋ ਗਈ ਤਾਂ ਅਸੀਂ ਤੁਹਾਡੀ ਇੱਕ ਵਾਰ ਤਾਂ ਹੈਲਪ ਕਰਾਂਗੇ ਹੀ ਕਰਾਂਗੇ ਜਿੱਥੇ ਲੱਗਦਾ ਸਾਨੂੰ ਵੀ ਹੁਣ ਤੁਹਾਡੇ ਕੰਟਰੋਲ ਤੋਂ ਬਾਹਰ ਹੋ ਰਿਹਾ। ਲੇਕਿਨ ਇਸ ਤੋਂ ਬਾਅਦ ਫੇਰ ਤੁਹਾਡੀ ਜ਼ਿੰਮੇਵਾਰੀ ਆ ਵੀ ਇਹਨਾਂ ਨੂੰ ਤੁਸੀਂ ਗਰਾਊਂਡਾਂ ਨੂੰ ਸੰਭਾਲ ਕੇ ਰੱਖੋ। ਬਹੁਤ ਵਧੀਆ ਇਹਨਾਂ ਦਾ ਇਹਨਾਂ ਦਾ ਬਹੁਤ ਵੱਡੇ ਫਾਇਦੇ ਨੇ। ਅੱਜ ਸਾਡੇ ਬੱਚੇ, ਉਹਨਾਂ ਨੂੰ ਇੱਕ ਪਲੇਟਫਾਰਮ ਮਿਲ ਰਿਹਾ ਖੇਡਣ ਦੇ ਲਈ, ਇਹਨਾਂ ਗਰਾਊਂਡਾਂ 'ਚ ਆ ਕੇ ਖੇਡਣਗੇ, ਛੋਟੀ ਉਮਰ ਤੋਂ ਹੀ ਉਹ ਮਾੜੀਆਂ ਆਦਤਾਂ ਤੋਂ ਬਚਣਗੇ, ਚੰਗੀ ਸਿਹਤ ਬਣਾਉਣਗੇ, ਬਿਮਾਰੀਆਂ ਤੋਂ ਬਚਣਗੇ। ਸਾਡੀਆਂ ਸਾਡੇ ਬਜ਼ੁਰਗ ਨੇ, ਸਾਡੀਆਂ ਮਾਤਾਵਾਂ ਇਸ ਗਰਾਊਂਡ ਸਾਡੀਆਂ ਬੱਚੀਆਂ ਆਉਣਗੀਆਂ ਤਾਂ ਉਹ ਹਰ ਤਰ੍ਹਾਂ ਦੀ ਬਿਮਾਰੀ ਤੋਂ ਬਚ ਸਕਦੇ ਨੇ। ਸੋ ਬਹੁਤ ਵਧੀਆ ਪਲੇਟਫਾਰਮ ਆ ਇਹਨਾਂ ਦੀ ਸੰਭਾਲ। ਮੈਂ ਫੇਰ ਗੱਲ ਕਹਿਣਾ ਕਿ ਹਲਕਾ ਦਾਖਾ ਇੱਕ ਰੋਲ ਮਾਡਲ ਆ ਖੇਡ ਗਰਾਊਂਡਾਂ ਦੇ ਵਿੱਚ, ਖੇਡ ਪਾਰਕਾਂ ਦੇ ਵਿੱਚ।
ਸੋ ਇਹਨਾਂ ਦੀ ਸੰਭਾਲ ਆ ਜਿਹੜੀ ਵੱਧ ਤੋਂ ਵੱਧ ਆਪਾਂ ਕਰੀਏ। ਸੋ ਇਸੇ ਤਰ੍ਹਾਂ ਓਪਨ ਜਿਮ ਨੇ ਜਿਹੜੇ, ਇਹਨਾਂ ਨੂੰ ਸਾਰਾ ਰੰਗ ਹੋ ਰਿਹਾ ਵਾ, ਕਾਫੀ ਇੱਕ ਤਰ੍ਹਾਂ ਦਾ ਜੰਗਾਲ ਲੱਗ ਗਿਆ ਸੀਗਾ, ਦੇਖਣ ਨੂੰ ਮਾੜੇ ਲੱਗ ਰਹੇ ਸੀ। ਬਾਕੀ ਪੋਲਾਂ ਨੂੰ ਵੀ ਸਾਰਿਆਂ ਨੂੰ ਰੰਗ ਕਰਾਂਗੇ। ਹੋਰ ਵੀ ਇੱਕ ਦੋ ਗਰਾਊਂਡ ਆ, ਹੁਣ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਭੂੰਦੜੀ ਗਰਾਊਂਡ ਆ ਜਿਹੜਾ, ਉਹ ਪਿੰਡ ਦੀ ਪੰਚਾਇਤ ਨੂੰ ਨਾਲ ਲੈ ਕੇ, ਸਾਰਿਆਂ ਨੂੰ ਨਾਲ ਲੈ ਕੇ, ਇਹਦੇ ਵਿੱਚ ਕੋਈ ਰਾਜਨੀਤੀ ਨਹੀਂ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਚਾਹੇ ਕੋਈ ਕਿਸੇ ਪਾਰਟੀ ਦੀ ਪੰਚਾਇਤ ਆ, ਚਾਹੇ ਨੌਜਵਾਨ ਕਿਸੇ ਨਾਲ ਜੁੜੇ ਹੋਏ ਆ, ਕਿਸੇ ਨਾਲ ਜੁੜੇ ਰਹਿਣ, ਲੇਕਿਨ ਇਸ ਪ੍ਰੋਜੈਕਟ ਦੇ ਲਈ ਤੁਸੀਂ ਸਾਰੇ ਆਪਾਂ ਇਕਜੁੱਟ ਹੋਈਏ ਤੇ ਜਿੱਥੇ ਮੇਰੀ ਲੋੜ ਹੈਗੀ ਆ ਇਹਨਾਂ ਨੂੰ ਸੰਭਾਲਣ ਦੇ ਲਈ, ਅਸੀਂ ਦਿਨ ਰਾਤ ਤੁਹਾਡੇ ਨਾਲ ਆ। ਕੋਈ ਵੀ ਮਦਦ ਦੀ ਲੋੜ ਅਸੀਂ ਆ ਕੇ ਆਪ ਮਦਦ ਕਰਾਂਗੇ, ਕਿਉਂਕਿ ਇਹ ਗਰਾਊਂਡ ਨੇ ਜਿਹੜੇ ਜਦੋਂ ਬਣੇ ਨੇ ਬੜੀ ਮਿਹਨਤ ਕੀਤੀ ਆ ਤੇ ਮੇਰੀ ਕੋਸ਼ਿਸ਼ ਆ ਵੀ ਹਮੇਸ਼ਾ ਹੀ ਇਹ ਜਿਸ ਦਿਨ ਪਹਿਲੇ ਦਿਨ ਵਰਗੇ ਜਿਹੋ ਜਿਹੇ ਗਰਾਊਂਡ ਸੀ ਹਮੇਸ਼ਾ ਹੀ ਉਹੋ ਜਿਹੇ ਰਹਿਣ। ਜਿਵੇਂ ਆ ਬੱਚਿਆਂ ਦੇ ਝੂਲੇ ਲੱਗੇ ਹੋਏ ਨੇ, ਸੋ ਇੱਥੇ ਬੱਚੇ ਆਉਂਦੇ ਨੇ ਸ਼ਾਮ ਨੂੰ, ਓਪਨ ਜਿਮ ਲੱਗੇ ਹੋਏ ਨੇ ਸੈਰ ਲਈ, ਇਹ ਸਾਰਾ ਫੁੱਟਪਾਥ ਬਣਿਆ, ਇੱਥੇ ਸਕੇਟਿੰਗ ਵੀ ਹੋ ਰਹੀ ਹੈ ਇੱਥੇ, ਤੇ ਇਸੇ ਤਰ੍ਹਾਂ ਬਾਸਕਟਬਾਲ ਕੋਰਟ ਬਣਿਆ, ਬੈਡਮਿੰਟਨ ਕੋਰਟ ਬਣਿਆ ਹੋਇਆ, ਇਹ ਸਾਰਾ ਕੁਝ ਬਣਿਆ ਹੋਇਆ। ਤੇ ਇਹਨਾਂ ਦੀ ਸੰਭਾ ਇਹਨੂੰ ਫਿਰ ਮੈਂ ਬੇਨਤੀ ਬੇਨਤੀ ਕਰਦਾ ਪਿੰਡ ਵਾਲਿਆਂ ਨੂੰ, ਜਿਹੜੇ ਐਨ ਆਰ ਆਈ ਵੀ ਨੇ, ਕੋਈ ਦਾਨੀ ਸੱਜਣ ਨੇ, ਕਿ ਇਸ ਗਰਾਊਂਡ ਨੂੰ ਸੰਭਾਲਣ ਦੇ ਲਈ ਤੁਸੀਂ ਸਾਰੇ ਨੌਜਵਾਨਾਂ ਦਾ ਸਾਥ ਦਿਓ ਤਾਂ ਜੋ ਇਹਦੇ ਆਉਣ ਵਾਲੇ ਸਮੇਂ 'ਚ ਵੱਡੇ ਫਾਇਦੇ ਅਸੀਂ ਲੈ ਸਕੀਏ। ਸੋ ਅੱਜ ਤਾਂ ਅਸੀਂ ਸਾਰੀ ਟੀਮ ਲਿਆ ਕੇ ਇੱਕ ਵਾਰ ਇਹਨੂੰ ਫੇਰ ਪੂਰਾ ਵਧੀਆ ਬਣਾ ਜਾਂਗੇ ਤੇ ਉਸ ਤੋਂ ਬਾਅਦ ਤੁਸੀਂ ਸੰਭਾਲ ਕਰਨੀ ਹੈ ਇਹਦੀ। ਸੋ ਮੈਂ ਆਸ ਕਰਦਾ ਵੀ ਨਗਰ ਨਿਵਾਸੀ ਇਹਨੂੰ ਵਧੀਆ ਢੰਗ ਨਾਲ ਸੰਭਾਲਣਗੇ।